ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਐਥੈ ਸਾਚੇ ਸੋ ਆਗੇ ਸਾਚੇ, ਮਨ ਸੱਚਾ ਸੱਚੇ ਸ਼ਬਦ ਰਾਚੇ। ਸੱਚਾ ਸੇਵੈ ਸੱਚ ਕਮਾਵੈ, ਸੱਚੋ ਸੱਚ ਕਮਾਵਣਿਆ। ਹਉ ਵਾਰੀ ਜੀਉ ਵਾਰੀ, ਸੱਚਾ ਨਾਮ ਮਨ ਵਸਾਵਣਿਆ। ਸੱਚੇ ਸੇਵਹਿ ਸੱਚ ਸਮਾਵੈ, ਸੱਚੇ ਕੇ ਗੁਣ ਗਾਵਣਿਆ। ਰਹਾਉ। ਪੰਡਿਤ ਪੜ੍ਹੈ ਸਾਧ ਨਹੀਂ ਪਾਵੈ, ਦੂਜੈ ਭਾਏ ਮਾਇਆ ਮਨ ਭਰਮਾਵੈ। ਮਾਇਆ ਮੋਹ ਸਭ ਸੁਧ ਗਵਾਈ, ਕਰ ਅਵਗਣ ਪਛੋਤਾਵਣਿਆ। ਸਤਿਗੁਰ ਮਿਲੈ ਤਾਂ ਤਤ ਪਾਏ, ਹਰ ਕਾ ਨਾਮ ਮਨ ਵਸਾਏ। ਸ਼ਬਦ ਮਰੈ ਮਨ ਮਾਰੇ ਆਪਣਾ, ਮੁਕਤੀ ਕਾ ਦਰ ਪਾਵਣਿਆ। ਕਿਲ ਵਿਖ ਕਾਟੈ ਕ੍ਰੋਧ ਨਿਵਾਰੇ, ਗੁਰ ਕਾ ਸ਼ਬਦ ਰਖੈ ਉਰ ਧਾਰੇ। ਸਚ ਰਤੇ ਸਦਾ ਮੈਂ ਰਾਗੀ, ਹਉਮੈ ਮਾਰ ਮਿਲਾਵਣਿਆ। ਅੰਤਰ ਰਤਨ ਮਿਲੈ ਮਿਲਾਇਆ, ਤ੍ਰਿਵਿਦ ਮਨਸਾ ਤ੍ਰਿਪਦ ਮਾਇਆ। ਪੜ ਪੜ ਪੰਡਤ ਮੋਨੀ ਥੱਕੇ, ਚੌਥੇ ਪਦ ਕੀ ਸਾਰ ਨਾ ਪਾਵਣਿਆ। ਆਪੇ ਰੰਗੇ ਰੰਗ ਚੜਾਏ, ਸੇ ਜਨ ਰਾਤੇ ਗੁਰ ਸ਼ਬਦ ਰੰਗਾਏ। ਹਰ ਰੰਗ ਚੜਿਆ ਅਤਿ ਅਪਾਰਾ, ਹਰ ਰਸ ਰਸ ਗੁਣ ਗਾਵਣਿਆ। ਗੁਰਮੁਖ ਰਿੱਧ ਸਿੱਧ ਸਚ ਸੰਜਮ ਸੋਈ, ਗੁਰਮੁਖ ਗਿਆਨ ਨਾਮ ਮੁਕਤ ਹੋਈ। ਗੁਰਮੁਖ ਕਾਰ ਸੱਚ ਕਮਾਵੈ, ਸੱਚੇ ਸੱਚ ਸਮਾਵਣਿਆ। ਗੁਰਮੁਖ ਥਾਪੇ ਥਾਪ ਥਾਪੇ ਗੁਰਮੁਖ ਜਾਤ ਪਤ ਸਭ ਆਪੇ। ਨਾਨਕ ਗੁਰਮੁਖ ਨਾਮ ਧਿਆਏ, ਨਾਮੇ ਨਾਮ ਸਮਾਵਣਿਆ। ਗੁਰਮੁਖ ਥਾਪੇ ਥਾਪ ਥਾਪੇ ਗੁਰਮੁਖ ਜਾਤ ਪਤ ਸਭ ਆਪੇ। ਨਾਨਕ ਗੁਰਮੁਖ ਨਾਮ ਧਿਆਏ, ਨਾਮੇ ਨਾਮ ਸਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸੋਲਾਂ ਅਤੇ ਇੱਕ ਸੌ ਸਤਾਰਾਂ ਦੇ ਉੱਪਰ ਅੰਕਿਤ ਹੈ। ਗੁਰ ਸੰਗਤ ਜੀ, ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਸ ਦੇ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ। ਹਉ ਵਾਰੀ ਜਿਉ ਵਾਰੀ ਸੱਚਾ ਨਾਮ ਮਨ ਵਸਾਵਣ। ਸਭ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਮੈਂ ਉਹਨਾਂ ਤੋਂ ਸਭ ਕੁਝ ਵਾਰਦਾ ਹਾਂ ਜਿਹੜੇ ਪਰਮੇਸ਼ਰ ਦਾ ਨਾਮ ਮਨ ਦੇ ਵਿੱਚ ਵਸਾਉਂਦੇ ਆ। ਕਿਉਂਕਿ ਜਿਹੜੀ ਘਾਲਣਾ ਹੈ ਨਾ ਸਾਧ ਸੰਗਤ ਜੀ, ਹੈ ਤਾਂ ਸਫ਼ਰ ਬੜਾ ਛੋਟਾ, ਪਰ ਸਮਾਂ ਲੱਗ ਜਾਂਦਾ, ਜ਼ਿੰਦਗੀਆਂ ਲੱਗ ਜਾਂਦੀਆਂ ਹਨ। ਸਫ਼ਰ ਬਹੁਤ ਛੋਟਾ ਹੈ। ਉਹ ਸਫ਼ਰ ਕਿਹੜਾ ਹੈ? ਕੰਨ ਤੋਂ ਮਨ ਤੱਕ। ਕੰਨ ਤੱਕ ਤਾਂ ਆਪਣੇ ਪਹੁੰਚ ਗਿਆ, ਪਰ ਮਨ ਦੇ ਵਿੱਚ ਨਹੀਂ ਗਿਆ। ਤੇ ਜਦੋਂ ਮਨ ਦੇ ਵਿੱਚ ਵਸੇਗਾ, ਤਬਦੀਲੀ ਬਦਲਾਓ ਵੀ ਉਸ ਦਿਨ ਆਏਗਾ। ਸਭ ਕਹਿੰਦੇ ਮਨ ਦੇ ਵਿੱਚ ਵਸਾਉਣਾ ਹੈ। ਮੁਬਾਰਕ ਰਸਨਾ ਨਾਲ ਪੜ੍ਹਿਆ ਜਾਂਦਾ ਹੈ, ਕੰਨਾਂ ਨਾਲ ਸੁਣਿਆ ਜਾਂਦਾ ਹੈ ਨਾਮ, ਪਰ ਭਾਗਾਂ ਵਾਲੇ ਹਨ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਮਨ ਦੇ ਵਿੱਚ ਵਸਾਉਂਦੇ। ਹਉ ਵਾਰੀ ਜਿਉ ਵਾਰੀ ਸੱਚਾ ਨਾਮ ਮਨ ਵਸਾਵਣਿਆ। ਤੇ ਜਿਨ੍ਹਾਂ ਦੇ ਮਨ ਵਿੱਚ ਵਸਿਆ ਨਾ, ਉਹ ਕੀ ਕਰਦੇ ਹਨ? ਸੱਚੇ ਸੇਵੈ, ਉਹ ਸੱਚੇ ਦੀ ਆਰਾਧਨਾ ਕਰਦੇ। ਸੱਚ ਸਮਾਵੈ, ਇਹ ਤੇ ਸੱਚ ਦੇ ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਵਿੱਚ ਲੀਨ ਹੋ ਜਾਂਦੇ ਆ। ਸੱਚੇ ਕੇ ਗੁਣ ਗਾਵਣਿਆ, ਉਹ ਹਮੇਸ਼ਾ ਹੀ ਹਰ ਵੇਲੇ ਹੀ ਉਹ ਸਦਾ ਥਿਰ ਪਰਮੇਸ਼ਰ ਜਿਹੜਾ ਹੈ ਉਹਦੇ ਗੁਣ ਗਾਉਂਦੇ, ਕਿਉਂਕਿ ਸੰਸਾਰ ਦੇ ਵਿੱਚ ਇੱਕੋ ਹੀ ਸੱਚਾ ਹੈ। ਜੋ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚੇ ਸੇਵੈ ਸੱਚ ਸਮਾਵੈ, ਸੱਚੇ ਕੇ ਗੁਣ ਗਾਵਣਿਆ ਰਹਾਉ। ਐਥੇ ਸਾਚੇ ਸੋ ਆਗੇ ਸਾਚੇ। ਜਿਹੜਾ ਇੱਥੇ ਸੱਚੇ ਨਾਲ ਲੀਨ ਹੋ ਜਾਂਦਾ ਹੈ ਨਾ, ਸੱਚ ਦੇ ਨਾਲ ਸਾਂਝ ਪਾ ਲੈਂਦਾ ਹੈ, ਤੇ ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ, ਜਾਂ ਇਸ ਤਰ੍ਹਾਂ ਕਹਿ ਦਿੱਤਾ ਜਾਂਦਾ ਹੈ ਵੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਤੇ ਹਮੇਸ਼ਾ ਹੀ ਸਾਡੇ ਜੀਵਨ ਦੇ ਵਿੱਚ ਕੰਮ ਆਉਂਦਾ ਹੈ। ਐਥੈ ਸਾਚੇ ਸੋ ਆਗੇ ਸਾਚੇ, ਮਨ ਸੱਚਾ ਸੱਚਾ ਸ਼ਬਦ ਰਾਚੇ। ਉਹ ਸੱਚੇ ਦੇ ਸ਼ਬਦ ਵਿੱਚ ਜਿਹੜਾ ਰਚ ਜਾਂਦਾ ਹੈ, ਉਹਨਾਂ ਦਾ ਮਨ ਵੀ ਸੱਚਾ ਹੋ ਜਾਂਦਾ। ਹੁਣ ਤਾਂ ਆਪਾਂ ਕਹਿ ਦਿੰਦੇ ਲਓ ਜੀ ਭਾਈ ਆਹ ਫਲਾਨਾ ਬੰਦਾ ਕੱਪੜੇ ਦੇਖ ਕੇ ਬ੍ਰਹਮ ਗਿਆਨੀ ਹੈ, ਤੇ ਐਸਾ ਕੋਈ ਸਵਾਲ ਨਹੀਂ ਹੈ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹਦਾ ਜਵਾਬ ਨਹੀਂ ਸਤਿਗੁਰ ਨੇ ਦਿੱਤਾ। ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ ਬ੍ਰਹਮ ਗਿਆਨੀ ਕੌਣ ਹੈ। ਮਨ ਸਾਚਾ ਮੁਖ ਸਾਚਾ ਸੋਏ। ਇਹ ਦੋ ਚੀਜ਼ਾਂ ਹੋ ਗਈਆਂ, ਮਨ ਦੇ ਵਿੱਚ ਵੀ ਸੱਚਾ ਤੇ ਉਹਨਾਂ ਦੇ ਮੁਖ ਤੇ ਵੀ ਸੱਚਾ ਹੈ। ਮਨ ਸਾਚਾ ਮੁਖ ਸਾਚਾ ਸੋਏ। ਤੇ ਤੀਸਰੀ ਉਹਨਾਂ ਦੀ ਨਿਸ਼ਾਨੀ ਕੀ ਹੈ? ਅਵਰ ਨਾ ਪੇਖੈ ਏਕਸ ਬਿਨ ਕੋਏ। ਪੇਖੇ ਦਾ ਮਤਲਬ ਹੁੰਦਾ ਦੇਖਣਾ, ਤੇ ਇੱਕ ਤੋਂ ਬਿਨਾਂ ਕਿਸੇ ਨੂੰ ਦੇਖਦੇ ਨਹੀਂ ਹਨ। ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਐਥੇ ਸਾਚੇ ਸੋ ਆਗੇ ਸਾਚੇ, ਮਨ ਸੱਚਾ ਸੱਚਾ ਸ਼ਬਦ ਰਾਚੇ। ਸੱਚਾ ਸੇਵੈ ਸੱਚ ਕਮਾਵੈ, ਸੱਚੋ ਸੱਚ ਕਮਾਵਣਿਆ। ਉਹ ਸੱਚੇ ਦੀ ਆਰਾਧਨਾ ਕਰਦੇ ਆ, ਉਸ ਦੀ ਕਮਾਈ ਕਰਦੇ ਆ ਤੇ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਆ।
ਤੇ ਆਪਣੇ ਮਨ ਨੂੰ ਸਮਝਾਉਂਦੇ ਆ ਵੀ ਉਹਨੂੰ ਕਮਾਉਣਾ ਹੈ। ਹਉ ਵਾਰੀ ਜੀਉ ਵਾਰੀ ਸੱਚਾ ਨਾਮ ਮਨ ਵਸਾਵਣਿਆ, ਸੱਚੇ ਸੇਵੈ ਸੱਚ ਸਮਾਵੇ, ਸੱਚੇ ਕੇ ਗੁਣ ਗਾਵਣਿਆ। ਰਹਾਉ। ਪੰਡਿਤ ਪੜ੍ਹੈ ਸਾਧ ਨ ਪਾਵੈ। ਇੱਥੇ ਹੁਣ ਪੰਡਤ ਜਿਹੜਾ ਬਹੁ ਬਚਨ ਹੈ, ਤੱਤੇ ਤੇ ਔਂਕੜ ਨਹੀਂ ਹੈ। ਜੇ ਇੱਕ ਔਂਕੜ ਹੁੰਦਾ ਤੇ ਇੱਕ ਪੰਡਤ ਦੀ ਗੱਲ ਕੀਤੀ। ਪੰਡਤ ਕੋਈ ਸਿਆਣਾ ਹੋ ਸਕਦਾ ਹੈ, ਕੋਈ ਗ੍ਰੰਥੀ ਹੋ ਸਕਦਾ ਹੈ, ਕੋਈ ਪਾਠੀ ਹੋ ਸਕਦਾ ਹੈ। ਸਤਿਗੁਰੂ ਕਹਿੰਦੇ ਪੰਡਤ ਪੜ੍ਹੈ ਸਾਧ ਨਾ ਪਾਵੈ। ਪੜ੍ਹਦਾ ਰਿਹਾ ਪਰ ਉਸ ਨੂੰ ਆਤਮਿਕ ਤੌਰ ਤੇ ਸਵਾਦ ਨਹੀਂ ਹੈ, ਆਨੰਦ ਨਹੀਂ ਜੀਵਨ ਦੇ ਵਿੱਚ। ਪੜ੍ਹ ਰਿਹਾ ਹੈ, ਜਿਸ ਤਰ੍ਹਾਂ ਕਬੀਰ ਸਾਹਿਬ ਨੇ ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ। ਕਿ ਉਹਦਾ ਆਤਮਿਕ ਤੌਰ ਤੇ ਨਤੀਜਾ ਨਹੀਂ ਨਿਕਲਿਆ ਕੋਈ, ਕਿਉਂਕਿ ਉਹ ਨਾਮ ਨੂੰ ਲਾਂਭੇ ਛੱਡ ਦਿੱਤਾ। ਹਰ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੈ ਬਾਰੰਬਾਰ। ਪੜ੍ਹਦਾ ਪਿਆ ਹੈ ਤੇ ਜੋ ਉਹਨਾਂ ਦੇ ਬਾਰੇ ਤਾਂ ਗੁਰੂ ਸਾਹਿਬ ਨੇ ਆਸਾ ਕੀ ਵਾਰ ਦੇ ਵਿੱਚ ਬਖਸ਼ਿਸ਼ ਕੀਤਾ। ਪੜ੍ਹਨ ਵਾਲਿਆਂ ਦੀ ਗੱਲ ਕੀਤੀ ਹੈ, ਮੁਬਾਰਕ ਹੈ, ਪਰ ਇਹ ਨਹੀਂ ਕਿ ਪੜ੍ਹਨਾ ਹੀ ਆ, ਪਰ ਉਹਨੂੰ ਮਨ ਵਿੱਚ ਵੀ ਵਸਾਉਣਾ ਹੈ। ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਨਾਨਕ ਲੇਖਾ ਇੱਕ ਗੱਲ ਹੋਰ ਹਉਮੈ ਝਖਣਾ ਚਾਹ। ਕਿ ਉਹਦਾ ਜੀਵਨ ਦੇ ਵਿੱਚ ਸਵਾਬ ਨਹੀਂ ਆਇਆ, ਆਨੰਦ ਨਹੀਂ ਆਇਆ ਜੀਵਨ ਦੇ ਵਿੱਚ, ਆਤਮਿਕ ਤੌਰ ਤੇ ਜੀਵਨ ਦੇ ਵਿੱਚ ਕੁਝ ਪ੍ਰਭਾਵ ਨਹੀਂ ਪਿਆ ਪੜ੍ਹਨ ਦਾ। ਸਭ ਕਹਿੰਦੇ ਪੰਡਿਤ ਪੜ੍ਹੈ ਸਾਧ ਨਾ ਪਾਵੈ। ਕਿਉਂ ਸਵਾਦ ਨਹੀਂ ਆਉਂਦਾ? ਦੂਜੈ ਭਾਏ ਮਾਇਆ ਮਨ ਭਰਮਾਵੈ। ਉਹ ਦੂਜੇ ਭਾਵ ਦੇ ਵਿੱਚ ਲੱਗਿਆ, ਮਨ ਮਾਇਆ ਨੇ ਭਰਮਾ ਦਿੱਤਾ। ਮਨ ਧਿਆਨ ਤੋਂ ਉਧਰ ਹੀ ਹੈ ਨਾ, ਮਾਇਆ ਦੇ ਵਿੱਚ ਹੈ। ਦੂਜਾ ਭਾਏ ਮਾਇਆ ਮਨ ਭਰਮਾਵੈ। ਕਿਉਂਕਿ ਅੱਜ ਆਪਾਂ ਦੇਖਦੇ ਹਾਂ ਨਾ ਸੰਸਾਰ ਦੇ ਵਿੱਚ ਜਿਹੜੇ ਲੋਕ ਕਹਿੰਦੇ ਲਓ ਜੀ ਮਾਇਆ ਨਾਗਣੀ ਹੈ, ਸਾਡੇ ਬਾਬਾ ਜੀ ਤਾਂ ਮਾਇਆ ਨੂੰ ਹੱਥ ਨਹੀਂ ਲਾਉਂਦੇ, ਫਲਾਣੇ ਬਾਬਾ ਜੀ ਨੇ ਆਹ ਕੀਤਾ, ਬਾਬਾ ਜੀ ਕਹਿੰਦੇ ਮਾਇਆ ਤਾਂ ਮਾਇਆ ਦੇ ਪ੍ਰਭਾਵ ਤੋਂ ਬਚਣਾ ਚਾਹੀਦਾ। ਇੰਨੀ ਗੱਲ ਕਹਿਣ ਲਈ ਉਹ ਦੋ ਲੱਖ ਰੁਪਈਆ ਲੈ ਲੈਂਦੇ, ਇੰਨੀ ਗੱਲ।
ਮਨ ਤਾਂ ਭਰਮਾਇਆ ਹੋਇਆ ਨਾ, ਪਰ ਸਵਾਦ ਕੋਈ ਨਹੀਂ ਆਇਆ। ਪੰਡਿਤ ਪੜੈ ਸਾਧ ਨਾ ਪਾਵੈ, ਦੂਜੈ ਭਾਏ ਮਾਇਆ ਮਨ ਭਰਮਾਵੈ। ਮਾਇਆ ਮੋਹ ਸਭ ਸੁਧ ਗਵਾਈ। ਮਾਇਆ ਦੇ ਮੋਹ ਨੇ ਹੋਸ਼ ਹੀ ਗਵਾ ਦਿੱਤੀ ਹੈ, ਹੋਸ਼ ਵਿੱਚ ਨਹੀਂ ਹੈ। ਮਾਇਆ ਮੋਹ ਸਭ ਸੁਧ ਗਵਾਈ, ਕਰ ਅਵਗਣ ਪਛੋਤਾਵਣਿਆ। ਔਰ ਮਨ ਦੇ ਵਿੱਚ ਇਹ ਵੀ ਪਤਾ ਹੈ ਮੈਂ ਗਲਤ ਕਰ ਰਿਹਾ, ਪਰ ਕਹਿੰਦੇ ਕੌਣ ਦੇਖ ਰਿਹਾ ਹੈ? ਸਭ ਕਹਿੰਦੇ ਫਿਰ ਪਛਤਾਵਾ ਹੁੰਦਾ ਜਿਸ ਵੇਲੇ ਜੀਵਨ ਦੇ ਵਿੱਚ ਲੇਖਾ ਦਿੰਦਾ ਨਾ, ਫਿਰ ਰੋਂਦਾ। ਕਰ ਅਵਗਣ ਪਛੋਤਾਵਣਿਆ, ਸਤਿਗੁਰ ਮਿਲੈ ਤਾਂ ਤਤ ਪਾਏ। ਤਤ ਦਾ ਮਤਲਬ ਅਸਲੀਅਤ। ਜੇ ਸਤਿਗੁਰ ਨੂੰ ਮਿਲੂਗਾ ਤਾਂ ਅਸਲੀਅਤ ਨਾਲ ਸਾਂਝ ਪੈ ਸਕਦੀ, ਕਿਉਂਕਿ ਗੁਰੂ ਤਾਂ ਇਹ ਸਮਝਾਉਂਦੇ ਆ। ਗੁਰੂ ਅਮਰਦਾਸ ਜੀ ਦੇ ਪਾਵਨ ਬਚਨ ਹਨ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ, ਗੁਰੂ ਬਾਝੋਂ ਤਤੇ ਸਾਰ ਨਾ ਜਾਣੀ। ਤਿਹੀ ਗੁਣੀ ਸੰਸਾਰ ਭਰਮ ਸੁਤਾ, ਸੁੱਤਿਆਂ ਰੈਣ ਬਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲਹਿ ਅੰਮ੍ਰਿਤ ਬਾਣੀ। ਸਤਿਗੁਰ ਮਿਲੈ ਤਾਂ ਤਤ ਪਾਏ, ਹਰ ਕਾ ਨਾਮ ਮਨ ਵਸਾਏ। ਤੁਸੀਂ ਭਾਗਾਂ ਵਾਲੇ ਹੋ, ਸਹਿਜ ਪਾਠ ਕਰਦੇ ਹੋ, ਮਨ ਸ਼ਬਦ ਆਉਂਦਾ ਹੈ, ਮੰਮਾ ਤੇ ਨੰਨਾ ਵੀ ਆਉਂਦਾ ਹੈ, ਮੰਮਾ ਨੰਨੇ ਨੂੰ ਸਿਹਾਰੀ ਵੀ ਆਉਂਦੀ ਹੈ, ਮੰਮਾ ਨੰਨੇ ਨੂੰ ਔਂਕੜ ਵੀ ਆਉਂਦਾ ਹੈ। ਇੱਥੇ ਜਿੱਥੇ ਅਰਥ ਬਣਦਾ ਨਾ, ਮੰਮੇ ਨੂੰ ਟਿੱਪੀ, ਨੰਨੇ ਨੂੰ ਸਿਹਾਰੀ। ਮਨ ਦੇ ਵਿੱਚ ਹਰ ਕਾ ਨਾਮ ਮਨ ਵਸਾਏ, ਸ਼ਬਦ ਮਰੇ ਮਨ ਮਾਰੇ ਆਪਣਾ। ਸ਼ਬਦ ਨਾਲ ਮਰਦਾ ਹੈ, ਕਿਉਂਕਿ ਜਦੋਂ ਅਸੀਂ ਸ਼ਬਦ ਨਾਲ ਮਰ ਗਏ, ਉਹਦੇ ਉਪਦੇਸ਼ ਨਾਲ ਸਮਝ ਲਿਆ। ਗੁਰੂ ਸਾਹਿਬ ਕਹਿੰਦੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਸ਼ਬਦ ਮਰੈ ਮਨ ਮਾਰੇ ਆਪਣਾ, ਮੁਕਤੀ ਕਾ ਦਰ ਪਾਵਣਿਆ। ਮੁਕਤੀ ਮਤਲਬ ਮਰਨ ਤੋਂ ਬਾਅਦ ਨਹੀਂ, ਇਹਨਾਂ ਵਿਕਾਰਾਂ ਤੋਂ ਮੁਕਤੀ ਦਾ ਦਰ ਲੱਭ ਗਿਆ। ਭਾਵੇਂ ਇਹਨਾਂ ਵਿਕਾਰਾਂ ਤੋਂ ਕਿੱਦਾਂ ਬਚਣਾ, ਕਿਉਂਕਿ ਲੋਕੀ ਕਹਿੰਦੇ ਰੱਬ ਬੜੀ ਦੂਰ ਹੈ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਉਹ ਤਾਂ ਨੇੜੇ ਹੈ, ਪਰਮਾਤਮਾ ਬਹੁਤ ਨੇੜੇ ਆ ਤੇਰੇ, ਤੇ ਜਿੱਦਣ ਉਹਨੂੰ ਸਮਝ ਆਏਗਾ। ਹੈ ਹਜੂਰ ਕਤ ਦੂਰ ਬਤਾਵੋ, ਕਾਹਦੇ ਵਾਸਤੇ ਲੋਕਾਂ ਨੂੰ ਦੱਸਦੇ ਰੱਬ ਬੜੀ ਦੂਰ ਬੈਠਾ ਹੈ। ਹੈ ਹਜੂਰ ਕਤ ਦੂਰ ਬਤਾਵੋ, ਕਹਿੰਦੇ ਦੁੱਧਰ ਜੀਵਨ ਦੇ ਵਿੱਚ ਉਹਨਾਂ ਨੂੰ ਬੰਨ੍ਹ ਲਓ, ਜਿਹੜੇ ਵਿਕਾਰ ਆ ਨਾ ਇਹਨਾਂ ਨੂੰ ਕੰਟਰੋਲ ਵਿੱਚ ਕਰ ਲਓ। ਦੂਦਰ ਬਾਂਧੋ ਸੁੰਦਰ ਪਾਵੋ, ਜਦੋਂ ਉਹਨਾਂ ਵਿਕਾਰਾਂ ਨੂੰ ਰੋਕ ਲਓਗੇ ਸੁੰਦਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏ। ਤੇ ਸਤਿਗੁਰੂ ਕਹਿੰਦੇ ਇਹ ਜੀਂਦਿਆਂ ਮੁਕਤ ਹੋਣਾ। ਸ਼ਬਦ ਮਰੇ ਮਨ ਮਾਰੇ ਆਪਣਾ, ਮੁਕਤੀ ਕਾ ਦਰ ਪਾਵਣਿਆ। ਕਿਲਵਿਖ ਕਾਟੈ ਕ੍ਰੋਧ ਨਿਵਾਰੇ, ਗੁਰ ਕਾ ਸ਼ਬਦ ਰਖੈ ਔਰ ਧਾਰੇ। ਹੁਣ ਕਈ ਪੰਕਤੀਆਂ ਹੁੰਦੀਆਂ, ਜੇ ਆਪਾਂ ਹੁਣ ਅੱਧੀ ਪੰਕਤੀ ਦੀ ਪੜਾਂਗੇ ਤੇ ਉਹਦਾ ਅਰਥ ਨਹੀਂ ਬਣੇਗਾ। ਤੇ ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਉਰ ਧਾਰੇ, ਉਰ ਮਤਲਬ ਹਿਰਦੇ ਵਿੱਚ ਧਾਰਨ ਕੀਤਾ, ਗੁਰ ਕਾ ਸ਼ਬਦ ਰੱਖੈ ਉਰ ਧਾਰੇ, ਉਹਨਾਂ ਨੂੰ ਕੀ ਪ੍ਰਾਪਤੀ ਹੋਈ? ਕਿਲਵਿਖ ਕਾਟੈ, ਉਹਨਾਂ ਨੇ ਆਪਣੇ ਪਾਪਾਂ ਨੂੰ ਕੱਟ ਲਿਆ, ਪਾਪਾਂ ਨੂੰ ਧੋ ਲਿਆ ਅੰਦਰ ਜਿਹੜੇ ਪਾਪ ਸਨ। ਕਿਲਵਿਖ ਕਾਟੈ ਕ੍ਰੋਧ ਨਿਵਾਰੇ, ਆਪਣੇ ਕ੍ਰੋਧ ਨੂੰ ਨਿਵਰਤ ਕਰ ਲਿਆ, ਦੂਰ ਕਰ ਲਿਆ। ਗੁਰ ਕਾ ਸ਼ਬਦ ਰੱਖੇ ਉਰ ਧਾਰੇ, ਸੱਚ ਰਤੇ ਸਦਾ ਬੈਰਾਗੀ। ਜਿਹੜੇ ਸੱਚ ਵਿੱਚ ਰਤ ਜਾਂਦੇ ਆ ਉਹ ਸਦਾ ਦੁਨੀਆ ਦੇ ਵਿੱਚ ਰਹਿੰਦੇ ਆ, ਸਦਾ ਦੁਨੀਆ ਤੋਂ ਉਪਰਾਮ ਰਹਿੰਦੇ ਆ। ਹਉਮੈ ਮਾਰ ਮਿਲਾਵਣਿਆ, ਉਹ ਆਪਣੀ ਹਉਮੈ ਨੂੰ ਖਤਮ ਕਰਕੇ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਂਦੇ ਆ। ਅੰਤਰ ਰਤਨ ਮਿਲੇ ਮਿਲਾਇਆ, ਅੰਦਰ ਸਾਡੇ ਰਤਨ ਹੈ, ਕਿੱਦਾਂ ਮਿਲਦਾ? ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ। ਅੰਤਰ ਰਤਨ ਮਿਲੇ ਮਿਲਾਇਆ, ਤ੍ਰਿਬਦ ਮਨਸਾ ਤ੍ਰਿਬਿਦ ਮਾਇਆ। ਹੁਣ ਜਿਹੜੀਆਂ ਅੰਦਰ ਤਿੰਨ ਗੁਣਾ, ਜਿਹੜੇ ਮਾਇਆ ਦੇ ਤਿੰਨ ਗੁਣ ਆ ਨਾ, ਰਜੋ ਤਮੋ ਤੇ ਸਤੋ, ਉਹ ਜੀਵਨ ਦੇ ਵਿੱਚ ਉੱਠਦੇ ਆ ਤੇ ਮਨਸਾ ਮਤਲਬ ਕਾਮਨਾ ਹੁੰਦੀਆਂ ਤੇ ਉਹਦੇ ਵਿੱਚ ਹੀ ਸਮਾ ਜਾਂਦੇ ਆ, ਅੱਗੇ ਪਿੱਛੇ ਜਾ ਹੀ ਨਹੀਂ ਪਾ ਰਹੇ। ਤ੍ਰਿਬਦ ਮਨਸਾ ਤ੍ਰਿਬਦ ਮਾਇਆ, ਪੜ ਪੜ ਪੰਡਤ ਮੋਨੀ ਥੱਕੇ। ਪੜ੍ਹੇ ਬਹੁਤ ਹੈ, ਥੱਕ ਗਏ ਆ। ਇੱਥੇ ਪੰਡਿਤ ਮਤਲਬ ਕਿਸੇ ਧੋਤੀ ਜਨੇਊ ਵਾਲੇ ਦੀ ਗੱਲ ਨਹੀਂ ਕਰ ਰਹੇ, ਇੱਥੇ ਸਿਆਣਿਆਂ ਦੀ ਗੱਲ ਕਰ ਰਹੇ। ਪੜ੍ਹ ਪੜ੍ਹ ਪੰਡਿਤ ਮੋਨੀ ਥੱਕੇ, ਆਪਣੇ ਆਪ ਮੌਨ ਧਾਰਨ ਕਰ ਲਏ, ਬੋਲਦੇ ਨਹੀਂ ਹਨ। ਗੁਰੂ ਸਾਹਿਬ ਕਹਿੰਦੇ ਚੌਥੇ ਪਦ ਕੀ ਸਾਰ ਨਾ ਪਾਵਣਿਆ। ਪਦ ਦਾ ਮਤਲਬ ਪਦਵੀ, ਪਦਵੀ ਦਾ ਮਤਲਬ ਅਵਸਥਾ।
ਇਹ ਜਿਹੜੀ ਤਿੰਨ ਗੁਣਾਂ ਤੋਂ ਉੱਪਰ ਦੀ ਜਿਹੜੀ ਅਵਸਥਾ ਉਹਨੂੰ ਸਮਝਦੇ ਨਹੀਂ। ਪੜ੍ਹ ਪੰਡ ਪੰਡਤ ਮੋਨੀ ਥੱਕੇ, ਚੌਥੇ ਪਦ ਕੀ ਸਾਰ ਨਾ ਪਾਵਣਿਆ। ਆਪੇ ਰੰਗੇ ਰੰਗ ਚੜਾਏ, ਆਪ ਹੀ ਕਿਰਪਾ ਕਰਦਾ। ਸੇ ਜਨ ਰਾਤੇ ਗੁਰ ਸ਼ਬਦ ਰੰਗਾਏ, ਜਿਹੜਾ ਨੇ ਆਪਣੇ ਆਪ ਨੂੰ ਗੁਰੂ ਸ਼ਬਦ ਵਿੱਚ ਰੰਗਾ ਲਿਆ ਉਹ ਜਨ ਰਤੇ ਜਾਂਦੇ, ਰੰਗੇ ਜਾਂਦੇ। ਹਰ ਰੰਗ ਚੜ੍ਹਿਆ ਅਤਿ ਅਪਾਰਾ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਜਿਹੜਾ ਬੇਅੰਤ ਹੈ। ਹਰ ਰਸ ਰਸ ਗੁਣ ਗਾਵਣਿਆ, ਗੁਰਮੁਖ ਰਿੱਧ ਸਿੱਧ ਸੱਚ ਸੰਜਮ ਸੋਈ। ਇੱਥੇ ਗੁਰਮੁਖ ਦਾ ਅਰਥ ਹੈ ਗੁਰੂ ਦੇ ਸਨਮੁਖ ਹੋਇਆਂ, ਗੁਰੂ ਦੀ ਮੱਤ ਲਿਆ, ਇਹ ਸਭ ਕੁਝ ਮਿਲ ਜਾਂਦਾ। ਰਿੱਧੀਆਂ ਸਿੱਧੀਆਂ ਸੰਜਮ, ਇਹ ਸਭ ਕੁਝ ਪ੍ਰਾਪਤ ਹੋ ਗਿਆ। ਗੁਰਮੁਖ ਰਿੱਧ ਸਿੱਧ ਸੱਚ ਸੰਜਮ ਸੋਈ, ਗੁਰਮੁਖ ਗਿਆਨ ਨਾਮ ਮੁਕਤ ਹੋਈ। ਗੁਰੂ ਦੇ ਸਨਮੁਖ ਹੋਇਆਂ ਗਿਆਨ ਪ੍ਰਾਪਤ ਹੁੰਦਾ ਹੈ, ਗੁਰੂ ਦੇ ਸਨਮੁਖ ਹੋਇਆਂ ਨਾਮ ਮਿਲਦਾ ਹੈ, ਤੇ ਉਹਦੇ ਨਾਲ ਹੀ ਅਸੀਂ ਵਿਕਾਰਾਂ ਤੋਂ ਮੁਕਤ ਹੋ ਸਕਦੇ। ਗੁਰਮੁਖ ਕਾਰ ਸੱਚ ਕਮਾਵੇ, ਸੱਚੇ ਸੱਚ ਸਮਾਵਣਿਆ। ਕਿਉਂਕਿ ਸਤਿਗੁਰੂ ਨੇ ਕਿਹਾ ਜੀਵਨ ਦੇ ਵਿੱਚ ਜੇ ਸੱਚੇ ਨੂੰ ਮਿਲਣਾ ਹੈ ਤੇ ਅੰਦਰ ਸੱਚ ਧਾਰਨ ਕਰਨਾ ਪਏਗਾ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਕੂੜ ਕੀ ਮਲ ਉਤਰੇ ਤਨ ਕਰੇ ਅੱਛਾ ਤੋਇ। ਸਤਿਗੁਰੂ ਕਹਿੰਦੇ ਸਾਨੂੰ ਇਹ ਗੁਰਬਾਣੀ ਜਿਹੜੀ ਦਰਪਣ ਹੈ, ਸ਼ੀਸ਼ਾ ਹੈ, ਸਮਝਾਉਂਦੀ ਹੈ। ਸਭ ਕਹਿੰਦੇ ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸਤ ਮੁਖ ਕਹਿਤ, ਸਾਚੀ ਦ੍ਰਿਸ਼ਟ ਸਾਚਾ ਕਾਰ, ਸੱਚ ਵਰਤੇ ਸਾਚਾ ਪਾਸਾਰ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਉਹ ਸੱਚ ਦੇ ਵਿੱਚ ਲੀਨ ਹੋ ਜਾਂਦਾ, ਕਿਉਂਕਿ ਜਦੋਂ ਸੱਚ ਨੂੰ ਜੀਵਨ ਦੇ ਵਿੱਚ ਕਮਾ ਲਿਆ। ਤੇ ਆਪਾਂ ਇੱਕ ਕਹਿੰਦੇ ਸਿਆਣਿਆਂ ਨੇ ਬੜੀਆਂ ਸੋਹਣੀਆਂ ਕਹਾਵਤਾਂ ਬਣਾਈਆਂ ਵੀ ਇੱਕ ਝੂਠ ਬੋਲੋ ਸੌ ਝੂਠ ਬੋਲਣਾ ਪੈਂਦਾ, ਸੱਚ ਨੂੰ ਕੋਈ ਫਿਰ ਫਰਕ ਨਹੀਂ ਪੈਂਦਾ। ਇੱਕ ਨਾ ਬੰਦਾ ਬੜਾ ਦੁਖੀ ਸੀ, ਸੇਠ ਸੀ ਬਹੁਤ ਵੱਡਾ, ਤੇ ਆਉਣ ਜਾਣ ਵਾਲੇ ਤਾਂ ਬੜੀ ਦੁਖੀ ਸੀ। ਤੇ ਉਹਨੇ ਨਾ ਕਿਸੇ ਨੇ ਸਲਾਹ ਦਿੱਤੀ ਵੀ ਤੋਤਾ ਬੋਲਦੇ ਹੁੰਦੇ ਸੀ, ਤੇ ਤੋਤੇ ਨੂੰ ਲਿਆ, ਤੋਤੇ ਨੂੰ ਨਾ ਇੱਥੇ ਪਿੰਜਰਾ ਵਿੱਚ ਰੱਖ ਕੇ ਇਹਨੂੰ ਗੇਟ ਤੇ ਇਹਨੂੰ ਪਿੰਜਰਾ ਉਹਦਾ ਰੱਖ ਦੇ, ਤੇ ਉਹਨੂੰ ਸਿਖਾ ਦਿੱਤਾ ਤੋਤੇ ਨੂੰ ਵੀ ਸੇਠ ਜੀ ਘਰ ਨਹੀਂ ਹੈ, ਤੇ ਜਿਹਨੇ ਆਉਣਾ ਉਹਨੇ ਕਹਿਣਾ ਸੇਠ ਜੀ ਘਰ ਨਹੀਂ ਹੈ, ਸੇਠ ਜੀ ਘਰ। ਸੇਠ ਬੜਾ ਖੁਸ਼ ਹੋ ਗਿਆ।
ਵੀ ਮੈਂ ਤਾਂ ਬਹੁਤ, ਮੇਰਾ ਛੁਟਕਾਰਾ ਹੋ ਗਿਆ ਨਾ। ਤੇ ਜਿੱਦਾਂ ਅੱਜ ਕਹਿ ਦਿੰਦੇ ਨਾ ਬੱਚਿਆਂ ਨੂੰ, ਕਹਿ ਦਿੰਦੇ ਵੀ ਘਰ ਬਾਹਰ ਕਹਿ ਦੇਣਾ ਜਾ ਕੇ, ਕਹਿ ਦੋ ਵੀ ਪਿਤਾ ਜੀ ਘਰ ਨਹੀਂ, ਤੇ ਬੱਚੇ ਵੀ ਕਹਿ ਦਿੰਦੇ, ਬੱਚੇ ਤਾਂ ਸੱਚੇ ਬੋਲਦੇ ਆ ਨਾ, ਉਹ ਕਹਿ ਦਿੰਦੇ ਆ ਪਿਤਾ ਜੀ ਕਹਿ ਰਹੇ ਆ ਵੀ ਪਿਤਾ ਜੀ ਘਰ ਨਹੀਂ ਹੈ। ਤੇ ਹੁਣ ਉਹ ਸੱਚ ਬੋਲ ਰਿਹਾ, ਉਹਨੂੰ ਝੂਠ ਮਤ ਹੈ ਤਾਂ ਝੂਠ ਸੀ। ਸੇਠ ਜੀ ਘਰ ਨਹੀਂ ਹੈ, ਸੇਠ ਜੀ ਘਰ ਨਹੀਂ ਹੈ, ਬੜਾ ਖੁਸ਼ ਹੋ ਰਿਹਾ ਵੀ ਮੈਂ ਪੈਸੇ ਖਰਚੇ ਕੀਤੇ ਆ, ਤੋਤਾ ਲਿਆਂਦਾ ਤੇ ਮੈਨੂੰ ਬੜੀ ਪ੍ਰਾਪਤੀ ਹੋ ਗਈ। ਇੱਕ ਦਿਨ ਨਾ ਕੋਈ ਮਹਾਂਪੁਰਸ਼ ਜਾ ਰਿਹਾ ਸੀ ਤੇ ਉੱਚੀ ਉੱਚੀ ਹੋਕਾ ਦਿੰਦਾ ਸੀ, ਜਿਹੜਾ ਸੱਚ ਬੋਲਦਾ ਨਾ ਤੇ ਉਹਦੇ ਬੰਧਨ ਕੱਟੇ ਜਾਂਦੇ, ਉਹਦੇ ਵਿਕਾਰ ਕੱਟੇ ਜਾਂਦੇ। ਤੇ ਤੋਤੇ ਦੇ ਕੰਨਾਂ ਵਿੱਚ ਗੱਲ ਪੈ ਗਈ। ਦੂਸਰੇ ਦਿਨ ਤੋਂ ਉਹਨੇ ਸੱਚ ਬੋਲਣਾ ਸ਼ੁਰੂ ਕਰ ਦਿੱਤਾ। ਜਿਹੜਾ ਆਵੇ ਸੇਠ ਜੀ ਘਰ, ਕਹਿੰਦਾ ਅੰਦਰ ਹੀ ਹੈ। ਜਿਹੜਾ ਆਵੇ ਸੇਠ ਜੀ ਘਰ, ਕਹਿੰਦਾ ਅੰਦਰ ਹੀ ਹੈ। ਤੇ ਹੁਣ ਜਿਹੜਾ ਸੱਚ ਬੋਲਦਾ ਤਾਂ ਵਿਕਾਰੇ ਹੁੰਦਾ ਨਾ, ਚੰਗਾ ਥੋੜ੍ਹੇ ਲੱਗਦਾ। ਜਿਹੜਾ ਸੱਚ, ਜਿੱਦਾਂ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਚੋਰਾਂ ਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ, ਇਸੇ ਤਰ੍ਹਾਂ ਜਿਹਦੇ ਮਨ ਦੇ ਝੂਠੇ ਹੁੰਦੇ ਆ ਨਾ, ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਹੁਣ ਉਹ ਝੂਠ ਸੱਚ ਬੋਲਣ ਲੱਗ ਗਿਆ, ਕਹਿੰਦੇ ਨਿਕੰਮਾ ਹੀ ਹੋ ਗਿਆ ਇਹ ਤਾਂ। ਉਹਨੇ ਪਿੰਜਰਾ ਖੋਲ੍ਹਿਆ, ਤੋਤੇ ਨੇ ਉਡਾਰੀ ਮਾਰ ਦਿੱਤੀ, ਬਾਹਰ ਕੰਧ ਤੇ ਬਹਿ ਗਿਆ। ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਤੋਤੇ ਨੇ ਸੁਣ ਰਮਜ ਫਕੀਰੀ, ਝੂਠ ਦਿਆ ਜਬ ਛੋੜ, ਖੋਲ ਦਿਆ ਮਾਲਕ ਨੇ ਪਿੰਜਰਾ, ਦੀਆ ਬੰਧਨ ਤੋੜ। ਮਾਰ ਉਡਾਰੀ ਤੋਤਾ ਬੋਲਾ, ਹਉ ਸੰਤ ਕਾ ਸ਼ੁਕਰ ਗੁਜ਼ਾਰ, ਬਾਤ ਸੰਤਨ ਕੀ ਸੁਣੇ ਲਕਾਈ, ਹੋਏ ਭਵਜਲ ਸੇ ਪਾਰ। ਜੇ ਇੱਦਾਂ ਕਿਸੇ ਮਹਾਂਪੁਰਸ਼ ਦੀ ਗੱਲ ਸੁਣ ਕੇ ਉਹਨੂੰ ਕਮਾ ਲਿਆ ਤੇ ਕਹਿੰਦੇ ਤੁਸੀਂ ਵੀ ਪਾਰ ਹੋ ਸਕਦੇ ਹੋ। ਸਭ ਕਹਿੰਦੇ ਗੁਰਮੁਖ ਕਾਰ ਸੱਚ ਕਮਾਵੇ, ਸੱਚੇ ਸੱਚ ਸਮਾਵਣਿਆ। ਗੁਰਮੁਖ ਥਾਪੇ ਥਾਪ ਉਹ ਥਾਪੇ। ਗੁਰੂ ਦੇ ਸਨਮੁਖ ਹੋਇਆਂ ਸਮਝ ਲੱਗਦੀ ਹੈ ਕਿ ਪੈਦਾ ਕਰਨ ਵਾਲਾ, ਨਸ਼ਟ ਕਰਨ ਵਾਲਾ ਪਰਮੇਸ਼ਰ ਹੈ। ਆਪੇ ਥਾਪਦਾ ਹੈ ਤੇ ਆਪ ਹੀ ਉਹ ਥਾਪਦਾ ਹੈ। ਗੁਰਮੁਖ ਜਾਤ ਪਤ ਸਭ ਆਪੇ। ਗੁਰੂ ਦੇ ਸਨਮੁਖ ਹੋਇਆਂ ਪਤਾ ਲੱਗਦਾ ਹੈ ਇੱਕੋ ਹੀ ਜਾਤ ਹੈ ਤੇ ਇੱਕੋ ਹੀ ਪਤ ਹੈ। ਇੱਜ਼ਤ ਜਿਹੜੀ ਹੈ ਨਾ ਉਹਦੇ ਸਨਮੁਖ ਹੋਇਆਂ ਪ੍ਰਾਪਤ ਹੁੰਦੀ ਹੈ। ਨਾਨਕ ਗੁਰਮੁਖ ਨਾਮ ਧਿਆਏ, ਗੁਰੂ ਦੇ ਸਨਮੁਖ ਹੋ ਕੇ ਜਿਹੜੇ ਨਾਮ ਧਿਆਉਂਦੇ ਆ, ਨਾਮੇ ਨਾਮ ਸਮਾਵਣਿਆ, ਉਹ ਨਾਮ ਦੇ ਵਿੱਚ ਲੀਨ ਹੋ ਜਾਂਦੇ ਆ। ਸਭ ਕਹਿੰਦੇ ਹਉ ਵਾਰੀ ਜਿਉ ਵਾਰੀ, ਸੱਚਾ ਨਾਮ ਮਨ ਵਸਾਵਣਿਆ, ਸੱਚੇ ਸੇਵੈ ਸੱਚ ਸਮਾਵੇ, ਸੱਚੇ ਕੇ ਗੁਣ ਗਾਵਣਿਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।